ਇੱਧਰੋਂ ਚੋਰ ਪਹਿਲਾਂ ਆਉਂਦੇ ਆ, ਆ ਸਾਹਮਣੇ ਉਹਨਾਂ ਨੂੰ ਲੱਗਦਾ ਕਿ ਇਹ ਦੁਕਾਨ ਹੈ ਜਿੱਥੇ ਸੁਨਿਆਰੇ ਦੀ ਦੁਕਾਨ ਦੇ ਵਿੱਚ ਜਾ ਕੇ ਉਹਨਾਂ ਨੇ ਸੋਨਾ ਲੁੱਟਣਾ। ਇੱਥੋਂ ਪਾੜ ਲਾਇਆ ਜਾਂਦਾ, ਤਾਂ ਅੰਦਰ ਜਾ ਕੇ ਦੇਖਦੇ ਆ ਦੁਕਾਨ ਅਸਲ 'ਚ ਸੁਨਿਆਰੇ ਦੀ ਨਹੀਂ ਨਿਕਲਦੀ, ਦੁਕਾਨ ਸੀ ਇੱਕ ਕੱਪੜਿਆਂ ਦੀ। ਫਿਰ ਨਿਸ਼ਾਨਾ ਪਹਿਲਾਂ ਕੱਪੜਿਆਂ ਦੀ ਦੁਕਾਨ ਨੂੰ ਬਣਾਇਆ ਜਾਂਦਾ, ਸੰਨ ਲਾਈ ਜਾਂਦੀ ਆ, ਉਹ ਲੱਗਣੀ ਸੋਨੇ ਦੀ ਦੁਕਾਨ ਨੂੰ ਹੁੰਦੀ ਹੈ ਪਰ ਲੱਗ ਜਾਂਦੀ ਆ ਉਹ ਕੱਪੜੇ ਦੀ ਦੁਕਾਨ ਨੂੰ। ਇੱਥੇ ਹਨੇਰਾ ਇਸ ਕਰਕੇ ਵੀ ਆ ਕਿਉਂਕਿ ਇੱਥੇ ਤਾਰਾਂ ਵੀ ਸਾਰੀਆਂ ਪੱਟ ਗਏ।
ਹਾਂਜੀ ਹਾਂਜੀ ਬਈ, ਸਾਰੀਆਂ ਤਾਰਾਂ ਪੱਟ ਗਏ ਸੀ ਜੀ, ਉਹ ਲਾਈਟਾਂ ਲੂਟਾਂ ਸਾਰੀਆਂ ਬੰਦ ਬੰਦ।
ਇੰਨਾ ਵੇਲ ਸੀ ਉਹਨਾਂ ਕੋਲ ਵੀ ਤਾਰਾਂ ਤੁਰਾਂ ਵੀ ਪੱਟ ਜਾਂਦੇ।
ਮੈਂ ਕਹਿੰਦਾ ਵੀ ਤਸ- ਤਸੱਲੀ ਨਾ ਕਰਕੇ ਗਏ ਕੰਮ।
ਉਸ ਤੋਂ ਬਾਅਦ ਰਾਹ ਵਿੱਚ ਆ ਜਾਂਦਾ ਹੈ ਇੱਕ ਗਰੀਬ ਦਾ ਇੱਕ ਕੋਠਾ, ਜਿਹੜਾ ਕਿ ਫਲਾਂ ਦਾ ਕੰਮ ਕਰਦਾ। ਤੁਹਾਡਾ ਕੋਠਾ ਇਹ?
ਜੀ।
ਤੁਹਾਡੇ ਕੋਠੇ ਵੀ ਹੂੰਝ ਗਏ?
ਜੀ।
ਹੋਰ ਤੁਹਾਡੀ ਇੱਕ ਦੱਸਦੇ ਵੀ ਰੇਹੜੀ ਰੂੜੀ ਦਾ ਕੋਈ ਜ਼ਿਕਰ ਆਉਂਦਾ, ਉਹ ਵੀ ਖੜੀ ਸੀ ਅੰਦਰ।
हाँ जी, वो भी खरीदी, वो भी ले गई जी।
ਦੇਖੋ ਤੁਸੀਂ ਇਹ ਚੇਨਾਂ ਤੋੜੀਆਂ ਹੋਈਆਂ, ਕੋਈ ਗਰੀਬ ਨਹੀਂ ਛੱਡਿਆ, ਕੋਈ ਅਮੀਰ ਨਹੀਂ ਛੱਡਿਆ, ਇੱਕ ਜੂਸ ਵਾਲੇ ਤੋਂ ਲੈ ਕੇ ਸੁਨਿਆਰੇ ਤੱਕ ਸਭ ਨੂੰ ਚੂਨਾ ਲਾ ਗਏ। ਇਹ ਬੈਂਕ ਆ ਜੀ ਨਾਲ? ਬੈਂਕ ਤਾਂ ਫਿਰ ਉਹ ਤੋਂ ਵੀ ਜ਼ਿਆਦਾ ਖਤਰਨਾਕ ਆ। ਸੁਨਿਆਰੇ ਦੀ ਦੁਕਾਨ ਜੇ ਲੁੱਟੀ ਗਈ ਫਿਰ ਤਾਂ ਬੈਂਕ ਵਿੱਚ ਆਉਂਦਾ ਜੀ। ਵੀ ਕਿੰਨਾ ਕੁ ਸਮਾਨ ਸੀ ਤੁਹਾਡਾ ਵੀਰ?
ਭਾਜੀ ਪੁੱਛੋ ਨਾ, ਡੇਢ ਤੋਂ ਦੋ ਕਰੋੜ ਘੱਟੋ ਘੱਟ ਐਸਟੀਮੇਟ ਮੰਨ ਕੇ ਚੱਲੋ ਇਹਦੇ ਵਿੱਚ ਵਿੱਚ।
ਡੇਢ ਦੋ ਕਰੋੜ ਖਾਲੀ ਕਰਕੇ ਵੀਰੇ ਕੋਈ ਇੱਕ ਬਚਤ ਰਹੀ ਕੋਈ ਮਾੜੀ ਮੋਟੀ?
ਕੁਛ ਵੀ ਨਹੀਂ ਰਿਹਾ ਬੱਚਾ ਦਾ। ਕੱਲ ਨੂੰ ਕੋਈ ਗਾਹਕ ਆ ਜਾਵੇ, ਇੱਕ ਕੋਕਾ ਦੁਕਾਨ ਜੋਗਾ ਨਹੀਂ ਰਿਹਾ ਮੈਂ। ਸਾਡੇ ਘਰ ਵਾਲੀ ਬਸ ਇਹ ਤਾਂ ਡੈਮੋ ਨੇ ਭਾਜੀ ਸਾਰੇ ਵਾਲੇ।
ਤੇ ਆਹ ਬਾਈ ਗਹਿਣੇ ਜੇ ਪਏ ਆ, ਇਹ ਡੈਮੋ ਆ ਕੀ? ਮਤਲਬ ਉਹਨਾਂ ਨੂੰ ਪਛਾਣ ਵੀ ਇੰਨੀ ਆ ਵੀ ਨਕਲੀ ਕਿਹੜਾ ਅਸਲੀ ਕਿਹੜਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ, ਕੁਛ ਵੀ ਨਹੀਂ ਰਿਹਾ। ਦੇਖੋ, ਕਬਾੜ ਦੀ ਦੁਕਾਨ ਬਣਾਤੀ, ਸੁਨਿਆਰ ਦੀ ਦੁਕਾਨ ਇਹਨਾਂ ਨੇ ਮਿੰਟਾਂ 'ਚ।
ਇੱਕ ਇਹੋ ਜਿਹੇ ਚੋਰ ਆ ਜਿਹੜੇ ਜਿੱਧਰੋਂ ਆਏ ਕਿਸੇ ਗਰੀਬ ਨੂੰ ਨਹੀਂ ਦੇਖਿਆ, ਕਿਸੇ ਅਮੀਰ ਨੂੰ ਨਹੀਂ ਦੇਖਿਆ, ਲਗਾਤਾਰ ਤਿੰਨ ਚਾਰ ਘੰਟੇ ਚੋਰੀਓ ਕਰਦੇ ਆ ਗਏ। ਇੱਕ ਉਹ ਉੱਤੇ ਕੈਮਰਾ ਲੱਗਿਆ ਹੋਇਆ ਸੀ, ਉਹ ਵੀ ਤੋੜਤਾ ਪੇਟੀ ਖਿਸਕਾ ਕੇ, ਤੇ ਆਹ ਕੈਮਰੇ ਵੀ ਤੋੜੇ। ਜਿੱਥੇ ਤੱਕ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਕੋਈ ਸਬੂਤ ਨਾ ਬਚੇ। ਤਮਾਸ਼ਾ ਸਾਰੀ ਰਾਤ ਚੱਲੀ ਗਿਆ ਜੀ।
ਪਤਾ ਨਹੀਂ ਜੀ, ਨੌ ਚੌਂਕੀ ਦੇ ਬਿਲਕੁਲ ਨਾਲ ਹੈ ਜੀ, ਸੌ ਸੌ ਮੀਟਰ ਵੀ ਚੌਂਕੀ ਨਹੀਂ ਹੈਗੀ।
ਪੁਲਿਸ ਚੌਂਕੀ
ਸੌ ਮੀਟਰ ਹੈ ਜੀ, ਸੌ ਮੀਟਰ ਤੇ ਪੁਲਿਸ ਚੌਂਕੀ ਹੈ, ਪੁਲਿਸ ਚੌਂਕੀ ਦੇ ਸਾਹਮਣੇ ਤੇ ਕੰਮ ਹੋਇਆ।
ਸਰ, ਪਰ ਚੋਰਾਂ ਨੂੰ ਤਾਂ ਭੈ ਨਹੀਂ ਜੀ ਕੋਈ ਪੁਲਿਸ ਦਾ। ਚੋਰ ਤਾਂ ਜੀ ਤਿੰਨ ਚਾਰ ਘੰਟੇ ਲਾ ਕੇ ਜੀ ਫਰੂਟ ਵੀ ਲੈ ਗਏ, ਜੂਸਰ ਵੀ ਲੈ ਗਏ ਜੀ। ਇਹ ਕਹਿੰਦੇ
ਭਾਜੀ ਲੱਗੇ ਹੋਏ ਅਸੀਂ ਇਸੇ ਕੰਮ ਤੇ ਲੱਗੇ ਹੋਏ ਆ ਸਵੇਰ ਦੇ ਨਾ।
ਸਰ ਇੰਨੇ ਬੇਖੌਫ ਕਿਉਂ ਆ ਜੀ ਬਹਿਰਾਮਪੁਰ ਦੇ ਵਿੱਚ ਚੋਰ ਜੀ?
ਸੌ ਪਰਸੈਂਟ ਪਵਾਂਗਾ। ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਅੱਜ ਪੂਰੀ ਕੋਸ਼ਿਸ਼ ਕਰ ਰਹੇ ਆਪਾਂ।
ਜਿਹੜੇ ਗਰੀਬ ਸਰ ਲੁੱਟੇ ਗਏ ਜੀ, ਇਹਨਾਂ ਦਾ ਮੁੜ ਜੂਗਾ ਮਾਲ? ਇਸ ਸਮੇਂ ਚਮਕੌਰ ਸਾਹਿਬ ਥਾਣੇ ਦੇ ਅਧੀਨ ਆਉਂਦੇ ਇਲਾਕੇ ਬਹਿਰਾਮਪੁਰ ਬੇਟ ਦੇ ਵਿੱਚ ਖੜੇ ਆ। ਮਾਰਕੀਟ ਹੈ, ਮੈਂ ਮਾਰਕੀਟ ਦੇ ਇਸ ਸਮੇਂ ਪਿਛਲੇ ਪਾਸੇ ਖੜਾ, ਪਿੱਛੇ ਖੇਤ ਹੈ। ਤੇ ਇੱਥੇ ਖੜਨ ਦੀ ਵਜ੍ਹਾ ਕੀ ਆ ਉਹ ਤੁਹਾਨੂੰ ਦੱਸਦੇ ਆ ਕਿ ਇੱਥੋਂ ਇੱਕ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਚੋਰਾਂ ਦੇ ਵੱਲੋਂ ਤੇ ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚੋਂ ਬਹੁਤ ਸਾਰਾ ਸੋਨਾ ਲੁੱਟਿਆ ਗਿਆ। ਇੱਕ ਦੋ ਦੁਕਾਨਾਂ ਤਾਂ ਕਹਿ ਲਈਏ ਭੁਲੇਖੇ ਨਾਲੇ ਚੋਰ ਵੜ ਗਏ, ਉਹਨਾਂ ਦਾ ਧੱਕੇ ਨਾਲ ਹੀ ਨੁਕਸਾਨ ਹੋ ਗਿਆ। ਉਹ ਕਿਵੇਂ ਹੋਇਆ, ਉਹ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤੁਹਾਨੂੰ ਇੱਥੋਂ ਤਸਵੀਰਾਂ ਦਿਖਾ ਦਈਏ। ਇੱਧਰੋਂ ਚੋਰ ਪਹਿਲਾਂ ਆਉਂਦੇ ਆ, ਇੱਥੋਂ ਦੇਖਦੇ ਆ ਦੁਕਾਨ ਕਿਹੜੀ ਬਣਦੀ ਆ। ਜਦੋਂ ਦੁਕਾਨ ਦੇਖੀ ਜਾਂਦੀ ਤਾਂ ਆ ਸਾਹਮਣੇ ਉਹਨਾਂ ਨੂੰ ਲੱਗਦਾ ਕਿ ਇਹ ਦੁਕਾਨ ਹੈ ਜਿੱਥੇ ਸੁਨਿਆਰੇ ਦੀ ਦੁਕਾਨ ਦੇ ਵਿੱਚ ਜਾ ਕੇ ਉਹਨਾਂ ਨੇ ਸੋਨਾ ਲੁੱਟਣਾ। ਇੱਥੋਂ ਪਾੜ ਲਾਇਆ ਜਾਂਦਾ। ਇਹ ਪਾੜ ਲਾ ਕੇ ਜਦੋਂ ਚੋਰ ਇੱਥੋਂ ਅੰਦਰ ਵੜਦੇ ਆ ਤਾਂ ਅੰਦਰ ਜਾ ਕੇ ਦੇਖਦੇ ਆ ਦੁਕਾਨ ਅਸਲ 'ਚ ਸੁਨਿਆਰੇ ਦੀ ਨਹੀਂ ਨਿਕਲਦੀ, ਦੁਕਾਨ ਸੀ ਇੱਕ ਕੱਪੜਿਆਂ ਦੀ। ਫਿਰ ਨਿਸ਼ਾਨਾ ਪਹਿਲਾਂ ਕੱਪੜਿਆਂ ਦੀ ਦੁਕਾਨ ਨੂੰ ਬਣਾਇਆ ਜਾਂਦਾ। ਉੱਥੇ ਜੋ ਕੁਝ ਵੀਰ ਦੀ ਬੱਚਤ ਰੱਖੀ ਹੋਈ ਸੀ ਸਾਂਭ ਕੇ, ਉਹ ਚੁੱਕੀ ਜਾਂਦੀ ਹੈ। ਕੀ ਸਾਰਾ ਕੁਝ ਹੁੰਦਾ, ਮੌਕਾ ਤੁਸੀਂ ਦੇਖ ਲਿਆ, ਹੁਣ ਤੁਹਾਨੂੰ ਦੱਸਦੇ ਹਾਂ। ਕੱਪੜਿਆਂ ਦੀ ਦੁਕਾਨ ਬਾਈ ਜੀ ਕਿਹਦੀ ਆ? ਬਾਈ ਜੀ, ਕੱਪੜਿਆਂ ਦੀ ਦੁਕਾਨ ਤੁਹਾਡੀ ਇੱਥੇ ਆ, ਤੁਹਾਨੂੰ ਲੱਗਦਾ ਵੀ ਤੁਹਾਡੀ ਦੁਕਾਨ ਨੂੰ ਪਹਿਲਾਂ ਨਿਸ਼ਾਨਾ ਬਣਾਇਆ ਜਾ ਰਿਹਾ ਸੀ?
ਨਹੀਂ ਜੀ, ਆਪਾਂ ਨੂੰ ਇਹ ਲੱਗਦਾ ਕਿ ਉਹਨਾਂ ਨੂੰ ਭੁਲੇਖੇ ਨਾਲ ਹੋ ਗਿਆ ਕਿ ਸੁਨਿਆਰ ਦੀ ਦੁਕਾਨ ਜਿਹੜੀ ਸੀ ਲੰਬੀ ਆ।
ਮਤਲਬ ਇਹ ਸੁਨਿਆਰੇ ਦੀ ਦੁਕਾਨ ਕਿਉਂ ਨਹੀਂ ਹੈਗੀ, ਉਹਨੂੰ ਭੁਲੇਖਾ ਕਿਵੇਂ ਲੱਗਿਆ ਇਹ?
ਕਿਉਂਕਿ ਸਰ ਜਿਹੜੀ ਆਪਣੇ ਕੋਲ ਪੇਠਾ ਬੈਕ ਸਾਈਡ ਆ ਸੁਨਿਆਰ ਦੀ ਦੁਕਾਨ ਦੀ, ਉਹ ਆਪਣੇ ਕੋਲ ਆ। ਆਪਣੀ ਸ਼ੋਪ ਬਿਲਕੁਲ ਐਲ ਸਾਈਜ਼ ਬਣੀ ਹੋਈ ਹੈ ਵਿੱਚੋਂ।
ਅੱਛਾ, ਐਲ ਸਾਈਜ਼ ਸ਼ਾਪ ਆ ਤੁਹਾਡੀ, ਜਿਹਦੇ ਵਿੱਚ ਉਹ ਪਿੱਠੋਂ ਨੂੰ ਲੱਗਿਆ ਕਿ ਉਸੇ ਦੁਕਾਨ ਦੀ ਆ।
ਇਹ ਦੁਕਾਨ ਦੀ ਪੇਠਾ ਜੀ, ਹਾਂਜੀ। ਉਸੇ ਕਰਕੇ ਉਹ ਪਹਿਲਾਂ ਇਸ ਤੋਂ ਭੰਨ ਤੋੜ ਕਰਕੇ ਆਪਣੀ ਦੁਕਾਨ ਦੇ ਵਿੱਚ ਵੜ ਗਏ ਜੀ। ਆਪਣੀ ਦੁਕਾਨ 'ਚ ਵੜ ਕੇ ਜੋ ਕੈਸ਼ ਪਿਆ ਸੀਗਾ ਜੀ, ਪਹਿਲਾਂ ਤਾਂ ਉਹਨਾਂ ਨੇ ਪੰਤਾਲੀ ਹਜ਼ਾਰ ਕੈਸ਼ ਚੱਕਿਆ ਜੀ, ਉਸ ਤੋਂ ਬਾਅਦ ਫਿਰ ਸੁਨਿਆਰੇ ਵੀਰ ਦੀ ਦੁਕਾਨ ਤੇ ਗਏ ਜੀ ਉਹ।
ਕੱਪੜਿਆਂ ਦੀ ਦੁਕਾਨ ਚੋਂ ਪੰਤਾਲੀ ਹਜ਼ਾਰ ਕੈਸ਼ ਤੇ ਹੋਰ ਸਮਾਨ ਲੈ ਗਏ?
ਹਾਂਜੀ ਹਾਂ ਸਰ।
ਕੀ ਕੁਛ ਲੈ ਗਏ ਉਹ ਚੋਂ?
ਮੇਨ ਤਾਂ ਸਰ ਉਹਨਾਂ ਨੇ ਕੈਸ਼ ਹੀ ਚੱਕਿਆ ਜੀ।
ਕੈਸ਼ ਚੱਕਿਆ?
ਕੈਸ਼ ਚੱਕਿਆ ਤੇ ਸਮਾਨ ਸਮਾਨ ਦੀ ਇੱਧਰੋਂ ਭੰਨ ਤੋੜ ਜੀ, ਮਤਲਬ ਖਿਲਾਰ ਖਲੂਰ ਦਿੱਤਾ।
ਉੱਥੇ ਉਹਨਾਂ ਦਾ ਫਿਰ ਢਿੱਡ ਨਹੀਂ ਭਰਿਆ?
ਸਰ ਮੈਨੂੰ ਤਾਂ ਲੱਗਦਾ ਨਹੀਂ ਢਿੱਡ ਭਰਿਆ ਹੋਵੇ, ਜੇ ਢਿੱਡ ਭਰਦਾ ਚੱਲ ਜਾਂਦੇ ਜੀ। ਉਹ ਫਿਰ ਉਹਨਾਂ ਨੇ ਸੁਨਿਆਰ ਦੀ ਦੁਕਾਨ ਤੇ ਚੱਲ ਗਏ ਜੀ।
ਸੁਨਿਆਰੇ ਦੀ ਦੁਕਾਨ 'ਚ ਗਏ?
ਹਾਂਜੀ।
ਨਾਲ ਹੀ ਦੁਕਾਨ ਆ ਉਹ?
ਬਿਲਕੁਲ ਨਾਲ ਦੁਕਾਨ ਆ ਜੀ ਆਪਣੀ।
ਤੇ ਉੱਥੇ ਅੱਗੇ ਤੋਂ ਤਾਂ ਲੈ ਕੇ ਚੱਲਦੇ ਤੁਹਾਨੂੰ, ਪਰ ਇਹ ਚੋਰੀ ਦੱਸਿਆ ਜਾਂਦਾ ਕਿ ਇੱਧਰੋਂ ਚੋਰ ਇਸ ਰਸਤਿਓਂ ਫਿਰ ਨਿਕਲ ਕੇ ਜਾਂਦੇ ਆ। ਅੱਗੇ ਉਹ ਕਿਵੇਂ ਸਾਰਾ ਕੁਝ ਕਰਦੇ ਆ, ਕੈਮਰਿਆਂ ਦੇ ਵਿੱਚ ਵੀ ਬਹੁਤ ਸਾਰੀਆਂ ਤਸਵੀਰਾਂ ਕੈਦ ਹੋਈਆਂ। ਜਦੋਂ ਇੱਕ ਕੰਧ ਨੂੰ ਪਾੜਨ ਦੇ ਵਿੱਚ ਚੋਰ ਫੇਲ ਹੋ ਜਾਂਦੇ ਆ, ਨਹੀਂ ਸਹੀ ਜਗ੍ਹਾ ਪਹੁੰਚ ਸਕਦੇ, ਤਾਂ ਫਿਰ ਇੱਥੋਂ ਜਾ ਕੇ ਪਿੱਛੋਂ ਉਹ ਮੇਨ ਰੋਡ ਦੇ ਉੱਤੇ ਜਾਂਦੇ ਆ। ਉਸ ਤੋਂ ਬਾਅਦ ਰਾਹ ਵਿੱਚ ਆ ਜਾਂਦਾ ਹੈ ਇੱਕ ਗਰੀਬ ਦਾ ਇੱਕ ਕੋਠਾ, ਜਿਹੜਾ ਕਿ ਫਲਾਂ ਦਾ ਕੰਮ ਕਰਦਾ। ਤੁਹਾਡਾ ਕੋਠਾ ਇਹ?
जी।
ਤੁਹਾਡੇ ਕੋਠੇ ਵੀ ਹੂੰਝ ਗਏ?
जी।
ਕੀ ਕਰਿਆ? ਤਾਂ ਜਿੰਦਾ ਲੱਗਿਆ ਹੋਇਆ ਸੀ, ਕੀ ਸੀ ਇੱਥੇ?
जिंदा लगा हुआ था जी। जिंदा तोड़ के अंदर बढ़ के सेब, खजूर, थोड़ा चार पाँच चार हज़ार पाँच हज़ार जो दस टकिया रखे हुए तो खुला, वो सारे लूट कर ले गए जी। और ਜੀ।
ਚਾਰ ਪੰਜ ਹਜ਼ਾਰ ਰੁਪਏ ਲੈ ਗਏ, ਸੇਬ ਲੈ ਗਏ, ਖਜੂਰ ਲੈ ਗਏ, ਹੋਰ ਕੀ ਲੈ ਗਏ?
जूसर ले गए जी।
ਜੂਸਰ ਵੀ ਲੈ ਗਏ?
जी, मोटरसाइकिल ले गए।
ਅੱਛਾ ਜੀ।
जी, जिंदा तोड़ के इसे ले गए जी। अब
ਫਰੂਟ ਵੀ ਲੈ ਗਏ?
फ्रूट भी ले गए।
ਤੇ ਇੱਥੋਂ ਹੋਰ ਕੀ ਲੈ ਕੇ ਗਏ? ਮੋਟਰਸਾਈਕਲ?
जी, मोटरसाइकिल सारे चीज़ तो देखी ना अंदर जाके सारे की एकदम इसमें से जितना महंगा फ्रूट था सब यहाँ।
ਹਾਂ, ਮਹਿੰਗਾ ਫਰੂਟ ਮਤਲਬ ਭਾਵ ਕਿਹੜੇ ਕਿਹੜੇ?
जी, सेब, कीवी जी, अनार और जूसर जी।
ਕੀਵੀ ਵੀ ਲੈ ਗਏ? ਹਾਂ,
और वही उसमें से चार हज़ार रुपया रखे थे, वही दस टकिया दुकान चलाने वास्ते, वो भी उसमें से भी निकाल के ले गए।
ਇੱਥੇ ਤਾਂ ਬਾਈ ਇੰਨਾ ਖਲਾਰਾ ਏ, ਜੇ ਤੁਸੀਂ ਵੀ ਲੱਭਣ ਲੱਗੋ ਤੁਹਾਨੂੰ ਅੱਧਾ ਸਮਾਨ ਨਹੀਂ ਲੱਭਣਾ ਵੀ ਕਿੱਥੇ ਰੱਖਤਾ ਸੀ ਅਸੀਂ।
और सामने देख लीजिए, और
ਮਤਲਬ ਆਰਾਮ ਨਾਲ ਗਏ ਉਰੇ, ਪੂਰੇ ਆਰਾਮ ਨਾਲ ਕੰਮ ਕਰਿਆ ਹੈ।
पूरे आराम नाल काम करके गया जी। जिंदा उंदा तीन जिंदा था, तीनों जिंदा तोड़ता जी।
ਹੋਰ ਤੁਹਾਡੀ ਇੱਕ ਦੱਸਦੇ ਵੀ ਰੇਹੜੀ ਰੂੜੀ ਦਾ ਕੋਈ ਜ਼ਿਕਰ ਆਉਂਦਾ, ਉਹ ਵੀ ਖੜੀ ਸੀ ਅੰਦਰ?
हाँ जी, वो भी खरीदी, वो भी ले गई जी।
ਕਿਹੜੀ ਰੇਹੜੀ ਸੀ, ਕਿੱਦਾਂ ਦੀ ਸੀ ਉਹ?
जो जुगाड़ू था जी।
ਜਗਾੜੂ ਰੇਹੜੀ ਮੋਟਰਸਾਈਕਲ ਵਾਲੀ। ਅੱਛਾ, ਉਹਨੂੰ ਹੀ ਤੁਸੀਂ ਮੋਟਰਸਾਈਕਲ ਕਹਿ ਰਹੇ ਹੋ, ਉਹ ਲੈ ਗਏ ਹੈ। ਸੋ ਇੱਥੋਂ ਉਹ ਕੁਝ ਚਲ ਗਿਆ। ਆਹ ਜਿੰਦਾ ਤੋੜਿਆ ਪਿਆ ਜੀ, ਲਓ।
ये जिंदा है, वह है जिंदा जी, बढ़िया हुआ है, तोरिया नहीं है, सब बढ़िया हुआ है जी।
ਇਹ ਤਾਂ ਵੱਢਿਆ ਹੋਇਆ ਲੱਗਦਾ ਜੀ। ਇਹ ਬੜੇ ਆਰਾਮ ਦੇ ਨਾਲ ਕੰਮ ਕਰਿਆ ਹੋਇਆ। ਸੋ ਇੱਥੋਂ ਜਦੋਂ ਪਿੱਛੋਂ ਅੱਗੇ ਆਉਂਦੇ ਆ ਤਾਂ ਇੱਕ ਇਹ ਗਰੀਬ ਦਾ ਕੋਠਾ ਵੀ ਚੰਗੀ ਤਰ੍ਹਾਂ ਆਰਾਮ ਦੇ ਨਾਲ ਸਾਰਾ ਛਾਣਿਆ ਹੋਇਆ। ਜਿਹੜਾ ਚਾਰ ਪੰਜ ਹਜ਼ਾਰ ਵਿਚਾਰੇ ਨੇ ਲੁਕੋ ਕੇ ਰੱਖਿਆ ਸੀ, ਉਹ ਵੀ ਲੈ ਗਏ। ਇੱਥੋਂ ਫਿਰ ਉਹ ਬਾਹਰ ਚਲ ਜਾਂਦੇ ਆ। ਇੱਕ ਆਹ ਜਿੰਦਾ ਪਿਆ ਜੀ, ਇਹ ਮੇਨ ਗੇਟ ਦਾ ਤੋੜਿਆ ਜੀ।
ਹਾਂਜੀ, ਇਹ ਮੇਨ ਗੇਟ ਦਾ ਤੋੜਿਆ ਹੋਇਆ ਜੀ। ਤੇ ਸੁਨਾਰ ਦੀ ਦੁਕਾਨ ਦੇ ਟੇਬਲ ਹੈ ਜੀ, ਜਿਹੜੇ ਅੰਦਰੋਂ ਚੱਕ ਕੇ ਉਹਨਾਂ ਨੇ ਉਰੇ ਫੈਕੇ ਹੋਏ ਸੀਗੇ।
ਲਓ ਜੀ, ਜਨ ਆਹ ਟੇਬਲ ਸੁਨਿਆਰ ਦੀ ਦੁਕਾਨ ਦੇ, ਇਹਦਾ ਮਤਲਬ ਉੱਥੋਂ ਕੱਢ ਕੇ ਫੇਰ ਇੱਥੇ ਆਏ ਆ ਦੁਬਾਰਾ,
ਹਾਂਜੀ, ਤਾਂ ਕਿ ਰਾਤ ਨੂੰ ਉਹਨਾਂ ਨੂੰ ਇਹ ਨਾ ਲੱਗੇ ਕਿ ਬਈ ਬਾਹਰ ਰੱਖ ਕੇ ਲੋਕੀ ਆਉਂਦੇ ਜਾਂਦੇ ਕੋਈ ਪੁੱਛ ਲੇ ਬਈ ਕੀ ਕਰਦੇ ਪਏ ਹੋ।
ਟਿਕਾਣੇ ਲਾ ਕੇ ਗਏ ਚੀਜ਼ਾਂ ਸਾਰੀਆਂ।
ਲੱਗ ਗਏ ਜੀ ਉਰੇ, ਕੁਰਸੀਆਂ ਵੀ ਉਰੀ ਫੈਕੀ ਹੋਈ ਸੀਗੀ ਤੇ ਟੇਬਲ ਵੀ ਉਰੇ ਪਏ ਸੀਗੇ ਜੀ।
ਸੋ ਕੁਰਸੀਆਂ ਟੇਬਲ ਕੱਢ ਕੇ ਇੱਥੇ ਰੱਖ ਗਏ
ਪੇਟੀਆਂ ਉਹਨਾਂ ਨੇ ਪੇਟੀਆਂ ਬਾਹਰ ਕੱਢਣੀਆਂ ਸੀ। ਉਹ ਜਿਹੜੀ ਜਿਹੜੀ ਸੁਨਿਆਰੇ ਦੀ ਪੇਟੀ ਹੁੰਦੀ ਹੈ, ਉਹ ਬਾਹਰ ਰਾਹ ਦਾ ਇੱਕ ਟੇਬਲ ਸੀ ਤੇ ਉਹਨਾਂ ਨੇ ਪਹਿਲਾਂ ਮੇਨ ਉਹਨੂੰ ਕਾਊਂਟਰ ਨੂੰ ਸਾਈਡ ਕਰਿਆ, ਟੇਬਲ ਸਾਈਡ ਕਰੇ, ਟੇਬਲ ਬਾਹਰ ਕੱਢ ਕੇ ਫਿਰ ਉਹ ਪੇਟੀ ਚੱਕ ਕੇ ਲੈ ਕੇ ਗਏ।
ਜੀ। ਜੀ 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 ਉਹ ਰਾਹ ਦਾ ਅੜਿੱਕਾ ਟੇਬਲ ਹੋਣੇ ਆ।
ਪੇਟੀ ਪੂਰੀ ਖਿੱਚਦੇ ਹੋਏ ਦਿਖੇ ਉਹ।
ਮਤਲਬ ਦੁਕਾਨਾਂ ਤੋਂ ਲੈ ਕੇ ਆਹ ਗਰੀਬ ਦੀ ਕੋਠੀ ਤੱਕ ਕਈ ਗੇੜੇ ਮਾਰੇ ਆ ਉਹਨਾਂ ਨੇ, ਕੋਠੜੀ ਤੱਕ, ਤੇ ਆਰਾਮ ਨਾਲ ਆਉਂਦੇ ਜਾਂਦੇ ਰਹੇ।
ਕਈ ਗੇੜੇ, ਕਈ ਗੇੜੇ ਜੀ, ਕਈ ਗੇੜੇ ਆਰਾਮ ਨਾਲ ਪੂਰੀ ਵੀਡੀਓ 'ਚ ਦਿਖ
ਤੇ ਫਿਰ ਤਮਾਸ਼ਾ ਸਾਰੀ ਰਾਤ ਚੱਲੀ ਗਿਆ ਜੀ।
ਪਤਾ ਨਹੀਂ ਜੀ। ਨੌ ਚੌਂਕੀ ਦੇ ਬਿਲਕੁਲ ਨਾਲ ਹੈ ਜੀ, ਸੌ ਸੌ ਮੀਟਰ ਵੀ ਚੌਂਕੀ ਨਹੀਂ ਹੈਗੀ, ਸੌ ਮੀਟਰ ਹੈ ਜੀ, ਸੌ ਮੀਟਰ ਤੇ ਪੁਲਿਸ ਚੌਂਕੀ ਹੈ।
ਪੁਲਿਸ ਚੌਂਕੀ
ਪੁਲਿਸ ਚੌਂਕੀ ਦੇ ਸਾਹਮਣੇ ਤੇ ਕੰਮ ਹੋਇਆ, ਦੇਖ ਲਓ ਜੀ,
ਪੁਲਿਸ ਚੌਂਕੀ ਸੌ ਮੀਟਰ ਹੈ ਤੇ ਇੱਥੇ ਕਈ ਘੰਟੇ ਕੰਮ ਚੱਲਦਾ ਰਿਹਾ।
ਦੇਖ ਲਓ ਜੀ ਤੁਹਾਡੇ ਸਾਹਮਣੇ ਜੀ। ਕੋਈ ਕੋਈ ਇੱਥੇ ਕੁਝ ਨਹੀਂ ਹੈ, ਚੌਂਕੀਦਾਰ ਨਹੀਂ, ਕੁਝ ਵੀ ਨਹੀਂ ਹੈ। ਸਾਹਮਣੇ ਥਾਣੇ ਦੇ ਹੋਇਆ ਹੈ ਤੇ ਕੋਈ ਕਿਸੇ ਨੂੰ ਪਤਾ ਨਹੀਂ ਕਿ ਚੋਰੀ ਹੋਈ ਹੈ ਇੱਥੇ। ਨਾਲੇ ਇੰਨੀ ਚੋਰੀ, ਮਤਲਬ ਇੰਨਾ, ਮਤਲਬ ਤਿੰਨ ਚਾਰ ਦੁਕਾਨਾਂ ਦੀ ਚੋਰੀ ਹੋ ਚੁੱਕੀ ਹੈ। ਤਸੱਲੀ ਨਾਲ ਕੰਮ ਕਰਿਆ, ਦੇਖ ਲਓ ਬੰਦਿਆਂ ਨੇ।
ਸੋ ਪੁਲਿਸ ਚੌਂਕੀ ਦੇ ਸੌ ਮੀਟਰ ਦਾਇਰੇ ਦੇ ਵਿੱਚ ਚੋਰੀ ਹੋਈ ਆ। ਤੁਹਾਨੂੰ ਦੱਸਤਾ ਕਿ ਖੇਤਾਂ ਦੇ ਵਿੱਚੋਂ ਜਿਸ ਤਰ੍ਹਾਂ ਉਹ ਆਏ, ਜਿਹੜੇ ਰਾਹ ਚੋਂ ਆਏ, ਜੰਦਾ ਛੱਡਿਆ ਹੀ ਕੋਈ ਨਹੀਂ। ਆ ਦੇਖੋ, ਇਹਦਾ ਵੀ ਜੰਦਾ ਤੁਹਾਨੂੰ ਅੱਗੇ ਟੁੱਟਿਆ ਹੋਇਆ ਦਿਖਾਤਾ। ਤੇ
ਮੋਟਰਸਾਈਕਲ ਉਰੇ ਬੰਨਿਆ ਹੋਇਆ ਜਿੰਦੇ ਇੱਥੇ ਤੋੜੇ ਨੇ।
ਆ ਇੱਕ ਜੰਦਾ ਆ ਪਿਆ ਜੀ, ਇਹ ਕਾਹਦਾ ਹੈ?
ये मोटरसाइकिल में लगा हुआ था जिंदा जी, इसमें लगा हुआ था ये जिंदा, ये चैन चैन लगा हुआ था।
ਜਿਹੜੀ ਰਿਕਸ਼ਾ ਰੇਹੜੀ ਸੀ ਤੁਹਾਡੀ? ਆ ਲਓ ਜੀ, ਇੱਕ ਜੰਦਾ ਆ ਪਿਆ। ਐਨੇ ਉਹ ਬੰਦੇ ਨਹੀਂ ਹੋਣੇ ਜਿੰਨੇ ਇੱਥੇ ਜੰਦੇ ਖਿਲਾਰੇ ਹੋਏ ਉਹਨਾਂ ਨੇ। ਦੇਖੋ ਤੁਸੀਂ, ਇਹ ਚੇਨਾਂ ਤੋੜੀਆਂ ਹੋਈਆਂ, ਕੋਈ ਗਰੀਬ ਨਹੀਂ ਛੱਡਿਆ, ਕੋਈ ਅਮੀਰ ਨਹੀਂ ਛੱਡਿਆ। ਇੱਕ ਜੂਸ ਵਾਲੇ ਤੋਂ ਲੈ ਕੇ ਸੁਨਿਆਰੇ ਤੱਕ ਸਭ ਨੂੰ ਚੂਨਾ ਲਾ ਗਏ, ਸਭ ਨੂੰ ਰਗੜ ਗਏ। ਹੁਣ ਇਹਨੂੰ ਚੋਰੀ ਕਹੀਏ, ਚੋਰੀ ਤਾਂ ਲੁੱਕ ਕੇ ਹੁੰਦੀ ਆ, ਇਹ ਤਾਂ ਇਦਾਂ ਲੱਗਦਾ ਜਿਵੇਂ ਸ਼ਰੇਆਮ ਬਿਨਾਂ ਕਿਸੇ ਡਰ ਭੈ ਤੋਂ ਸਾਰੀ ਰਾਤ ਇੱਥੇ ਤਮਾਸ਼ਾ ਚੱਲਿਆ ਹੋਵੇ।
ਹਾਂਜੀ,
ਇਹਨੂੰ ਚੋਰੀ ਨਹੀਂ, ਡਾਕਾ ਕਿਹਾ ਜਾ ਸਕਦਾ।
ਧੜੱਲੇ ਨਾਲ ਹੋਇਆ ਕੰਮ।
ਧੜੱਲੇ ਨਾਲ ਕੰਮ ਹੋਇਆ ਭਾਈ, ਇਹ ਡਾਕਾ ਹੈ ਇਹ, ਇਹਨੂੰ ਚੋਰੀ ਨਹੀਂ ਕਿਹਾ ਜਾ ਸਕਦਾ। ਬੇਖੌਫ ਪੁਲ- ਮਤਲਬ ਪੁਲਿਸ ਦੇ ਸਾਹਮਣੇ, ਪੁਲਿਸ ਦੀ ਚੌਂਕੀ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ ਹੈ। ਮਤਲਬ ਇਹ ਕਦੇ ਸੋਚਿਆ ਨਹੀਂ ਨਾ ਕਦੇ ਦੇਖਿਆ ਹੈ। ਇੱਕ ਵਧੀਆ ਮਾਰਕੀਟ ਦੇ ਵਿੱਚ, ਕੋਈ ਛੋਟੀ ਮੋਟੀ ਮਾਰਕੀਟ ਤਾਂ ਹੈ ਨਹੀਂ।
ਸੁਨਿਆਰਾ ਬਾਈ ਕੌਣ ਹੈ? ਕਿਹਨਾਂ ਦੀ ਦੁਕਾਨ ਸੋਨੇ ਦੀ? ਸੋ ਬਾਈ ਹੋਰਾਂ ਦੀ ਇਹ ਦੁਕਾਨ, ਇਹ ਤਾਂ ਇਹ ਬੈਂਕ ਹੈ ਜੀ ਨਾਲ? ਬੈਂਕ ਤਾਂ ਫਿਰ ਉਹ ਤੋਂ ਵੀ ਜ਼ਿਆਦਾ ਖਤਰਨਾਕ ਆ। ਸ- ਸੁਨਿਆਰੇ ਦੀ ਦੁਕਾਨ ਜੇ ਲੁੱਟੀ ਗਈ ਫਿਰ ਤਾਂ ਬੈਂਕ ਵਿੱਚ ਆਉਂਦਾ ਜੀ।
ਆ ਬੈਂਕ ਵਾਲਾ ਜਿਹੜਾ ਕੈਮਰਾ ਸੀ ਜੀ ਭਾਜੀ, ਆਹ ਦਿਖਾਓ ਕੈਮਰਾ ਭਾਜੀ ਨੂੰ। ਇਹ ਕੈਮਰਾ ਵੀ ਉਹਨਾਂ ਨੇ ਮੋੜਤਾ ਸੀਗਾ, ਇਹਨਾਂ ਨੇ ਆਪ ਮੋੜਤਾ ਸੀ ਪਿੱਛੇ ਨੂੰ, ਉੱਪਰ ਨੂੰ ਮੋੜਤਾ ਸੀ ਇਹ ਕੈਮਰਾ, ਫਿਰ ਸਿੱਧਾ ਕਰਿਆ ਗਿਆ ਬਾਅਦ ਚ।
ਆਪ ਤੋੜਿਆ ਉਹਨਾਂ? ਇਹ ਏਟੀਐਮ ਆ ਤੇ ਆਹ ਸ਼ਟਰ ਕਾਹਦਾ ਜੀ? ਇਹ ਬੈਂਕ ਦਾ ਹੈ?
ਇਹ ਪਤਾ ਦੁਕਾਨ ਹੈ ਜੀ ਇਹ ਕੋਈ।
ਦੁਕਾਨ ਹੈ ਜੀ, ਆਹ ਬੈਂਕ ਹੈ, ਇਹ ਬੈਂਕ ਹੈ ਤੇ ਏਟੀਐਮ ਹੈ।
ਇਹ ਕੈਮਰਾ ਉਹ ਮੋੜ ਕੇ ਗਏ ਆਪ?
ਇਹ ਵਾਲਾ ਕੈਮਰਾ ਉਹਨਾਂ ਨੇ ਮੋੜਿਆ ਹੋਇਆ ਸੀਗਾ।
ਪਹਿਲਾਂ ਤੁਸੀਂ ਇਹਦੀ ਰਿਕਾਰਡਿੰਗ ਦੇਖੀ ਮੋੜਦਿਆਂ ਦੀ?
ਦੇਖਿਆ ਨਹੀਂ ਹਜੇ, ਹੈ ਨਹੀਂ ਨਾ ਕੋਈ, ਹੈ ਨਹੀਂ ਇੱਥੇ, ਸੰਡੇ ਕਰਕੇ ਕੋਈ ਦੇਖਣ ਨਾ ਮਿਲਿਆ ਹੈਗਾ।
ਅੱਛਾ ਜੀ।
ਹਾਂਜੀ ਹਾਂਜੀ, ਅਸੀਂ ਤਾਂ ਬਸ ਉੱਧਰ ਆ ਕੇ ਫਿਰ ਸਾਰਾ ਹਾਂਜੀ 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 ਭਾਜੀ, ਬਾਕੀ ਉਹ ਸਾਹਮਣੇ ਦੁਕਾਨ ਹੈ, ਤੁਸੀਂ ਤੁਹਾਨੂੰ ਦਿਖਾ
ਇਹਦਾ ਮੂੰਹ ਮੁੜਿਆ ਹੋਇਆ ਤੁਸੀਂ ਦੇਖਿਆ? ਵਾਹਿਗੁਰੂ ਦੀ ਕਿਰਪਾ ਹੀ ਰਹੀ ਵੀ ਬੈਂਕ ਬਚ ਗਿਆ।
ਦਿੰਦੇ। ਸੱਚੀ ਗੱਲ ਹੈ ਜੀ, ਜੇ ਇੱਥੇ ਇੰਨਾ ਹੋ ਸਕਦਾ ਤਾਂ ਬੈਂਕ ਵੀ ਨਹੀਂ ਛੱਡਦੇ ਜੀ ਉਹ, ਉਹ ਤਾਂ ਪੱਕੀ ਗੱਲ ਹੈ ਜੀ। ਜੇ ਇੰਨੀ ਦੁਕਾਨਾਂ ਕਰ ਸਕਦੇ ਆ ਤਾਂ ਫਿਰ ਬੈਂਕ ਵੀ ਛੱਡਣਾ ਨਹੀਂ ਸੀ ਉਹਨਾਂ ਨੇ।
ਕੈਮਰਾ ਮੋੜ ਕੇ ਲੰਘੇ। ਸੋ ਦੁਕਾਨ ਅੱਗੇ ਉਹ ਵੀਰ ਦੀ ਆ ਜਿਹਦਾ ਸਭ ਤੋਂ ਜ਼ਿਆਦਾ ਮਹਿੰਗਾ ਕੀਮਤੀ ਸਮਾਨ ਸੀ। ਸੋ ਜਿਉਂ ਖੇਤਾਂ ਚੋਂ ਆਏ ਆ ਇੱਧਰ ਨੂੰ ਲੁੱਟਦੇ ਆਏ, ਇੰਨਾ ਤਾਂ ਸ਼ਾਇਦ ਗਜਨੀ ਨਹੀਂ ਲੁੱਟ ਕੇ ਲੈ ਗਿਆ ਹੋਣਾ ਭਾਰਤ ਨੂੰ। ਜਿੱਧਰ ਨੂੰ ਜਾਂਦਾ ਸੀ ਕਹਿੰਦੇ ਉਹ ਤਬਾਹੀ ਮਚਾਉਂਦਾ ਹੀ ਜਾਂਦਾ ਸੀ। ਇੱਕ ਇਹੋ ਜਿਹੇ ਚੋਰ ਆ ਜਿਹੜੇ ਜਿੱਧਰੋਂ ਆਏ ਕਿਸੇ ਗਰੀਬ ਨੂੰ ਨਹੀਂ ਦੇਖਿਆ, ਕਿਸੇ ਅਮੀਰ ਨੂੰ ਨਹੀਂ ਦੇਖਿਆ, ਲਗਾਤਾਰ ਤਿੰਨ ਚਾਰ ਘੰਟੇ ਚੋਰੀਓ ਕਰਦੇ ਆ ਗਏ। ਆਖਰੀ ਦੁਕਾਨ ਫਿਰ ਇੱਥੇ ਆਉਂਦੀ ਆ, ਇਹ ਵੀਰ ਹੋਰਾਂ ਦੀ ਦੁਕਾਨ ਆ। ਬਾਈ ਜੀ, ਤੁਹਾਡੀ ਦੁਕਾਨ ਆ ਇਹ? ਤੁਸੀਂ ਤਾਂ ਸੋਚਿਆ ਹੋਣਾ ਵੀ ਥਾਣੇ ਦੇ ਨੇੜੇ ਆ ਸਾਡੀ ਦੁਕਾਨ, ਵੀ ਚਲੋ ਸੇਫ ਰਹੂਗੀ।
ਬਿਲਕੁਲ ਜੀ ਬਿਲਕੁਲ। ਆਈ ਸਾਡੇ ਮਨ ਦੇ ਵਿੱਚ ਇੱਕ ਵਹਿਮ ਰਹਿ ਗਿਆ ਸਾਰੀ ਉਮਰ ਵੀ ਅਸੀਂ ਵੀ ਨੇੜੇ ਬੈਠੇ ਆ, ਵੀ ਚਲੋ ਵੀ ਹੋ ਸਕਦਾ ਇੱਕ।
ਤੇ ਕਿੰਨਾ ਕੁ ਸਮਾਨ ਸੀ ਤੁਹਾਡਾ ਵੀਰ?
ਭਾਜੀ ਪੁੱਛੋ ਨਾ, ਡੇਢ ਤੋਂ ਦੋ ਕਰੋੜ ਘੱਟੋ ਘੱਟ ਐਸਟੀਮੇਟ ਮੰਨ ਕੇ ਚੱਲੋ ਇਹਦੇ ਵਿੱਚ ਵਿੱਚ।
ਡੇਢ ਦੋ ਕਰੋੜ?
ਬਿਲਕੁਲ ਭਾਜੀ।
ਖਾਲੀ ਕਰਕੇ ਵੀਰੇ ਕੋਈ ਇੱਕ ਬਚ- ਬਚਤ ਰਹੀ ਕੋਈ ਮਾੜੀ ਮੋਟੀ?
ਕੁਛ ਵੀ ਨਹੀਂ ਰਿਹਾ ਬੱਚਾ ਦਾ। ਕੱਲ ਨੂੰ ਕੋਈ ਗਾਹਕ ਆ ਜਾਵੇ, ਇੱਕ ਕੋਕਾ ਦੁਕਾਨ ਜੋਗਾ ਨਹੀਂ ਰਿਹਾ ਮੈਂ ਉਰੇ।
ਕੈਸ਼ ਵੀ ਸੀ ਜੀ, ਸਾਰਾ ਕੁਝ ਲੈ ਗਏ।
ਤਜੋਰੀ ਸੀ ਭਾਜੀ, ਤਜੋਰੀ ਲੈ ਗਏ ਨਾਲ ਭਾਜੀ, ਤਜੋਰੀਓ ਚੱਕ ਕੇ ਲੈ ਗਏ ਭਾਜੀ, ਤਜੋਰੀਓ ਪੱਟ ਲੈ ਗਏ, ਤਜੋਰੀਓ ਪੱਟ ਕੇ ਲੈ ਗਏ ਭਾਜੀ।
ਅੱਛਾ ਜੀ, ਮੈਂ ਪ੍ਰਧਾਨ, ਮੈਂ ਰੋਪੜ ਜ਼ਿਲ੍ਹੇ ਦਾ ਪ੍ਰਧਾਨ ਹਾਂ ਜੁਐਲਰ ਐਸੋਸੀਏਸ਼ਨ ਦਾ, ਤੇ ਅਸੀਂ ਐਸਐਸਪੀ ਸਾਹਿਬ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਦਿਨੇਸ਼ ਵਰਮਾ ਚੋਰੀ ਹੋਈ ਹੈ ਆਪਣੇ ਬ੍ਰਹਮਪੁਰ 'ਚ, ਇਹਦੇ ਬਾਰੇ ਸਖਤ ਐਕਸ਼ਨ ਲਿੱਤਾ ਜਾਵੇ। ਤੇ ਪੇਟੀ ਉਹ ਚੱਕ ਕੇ ਲੈ ਗਏ ਆ, ਜਿਹੜੀ ਪੇਟੀ ਦਸ ਬੰਦੇ ਹਿਲਾ ਨਹੀਂ ਸਕਦੇ ਪੰਜ ਕੁਇੰਟਲ ਦੀ ਪੇਟੀ ਉਹ ਥਾਣੇ ਤੋਂ ਇੱਕ ਕਿਲੋਮੀਟਰ ਦੁਕਾਨ ਤੋਂ ਮਿਲੀ ਹੈ। ਪੇਟੀ ਖੇਤਾਂ 'ਚ ਸਿੱਟ ਗਏ ਸਮਾਨ ਸਾਰਾ ਕੱਢ ਕੇ। ਠੀਕ ਹੈ ਜੀ। ਤੇ ਅਸੀਂ ਹੁਣ ਐਸਐਸਪੀ ਸਾਹਿਬ, ਨਾ ਉਰੇ ਕੋਈ ਇੰਸਪੈਕਟਰ ਆਇਆ, ਨਾ ਡਿਪਟੀ ਆਇਆ ਮੌਕੇ ਦਾ, ਨਾ ਆਇਆ, ਬਸ ਏਐਸਆਈ ਆਏ ਆ ਜਿਹੜੇ ਚੌਕੀ ਇੰਚਾਰਜ ਆ। ਇਹਦੇ ਬਾਰੇ ਐਸਐਸਪੀ ਸਾਹਿਬ ਨੂੰ, ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਮਹਾਰਾਜ ਇਸ ਕਾਰਵਾਈ ਕੀਤੀ ਜਾਵੇ, ਨਹੀਂ ਤਾਂ।
ਗਏ ਜੀ ਪੁਲਿਸ ਕੋਲ ਗਏ ਤੁਸੀਂ?
ਅਸੀਂ ਚੌਕੀ 'ਚ ਗਏ ਸੀ ਸਾਰੇ ਇਕੱਠੇ ਹੋ ਕੇ।
ਕੀ ਕਿਹਾ ਜੀ ਉਹਨਾਂ ਨੇ?
ਉਹ ਬਸ ਕਹਿੰਦੇ ਕਰਦੇ ਪਏ ਆ ਜੀ, ਉਹ ਪੇਟੀ ਲਿਆਏ ਚੱਕ ਕੇ ਖੇਤਾਂ 'ਚ ਜਿੱਥੇ ਪਈ ਸੀ।
ਅਸੀਂ ਐਸਐਸਪੀ ਸਾਹਿਬ ਨੂੰ ਸਵੇਰੇ ਮਿਲਣਾ ਵੀ ਹੈ। ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਮਹਾਰਾਜ ਇਹਦੇ ਤੇ ਕਾਰਵਾਈ ਕੀਤੀ ਜਾਵੇ, ਇਹ ਗਰੀਬ ਸੁਨਿਆਰ ਹੈ ਤੇ ਇਹਦੇ ਵਿਚਾਰੇ ਦੀ ਜਮ੍ਹਾਂ ਪੂੰਜੀ ਜਿੰਨੀ ਵੀ ਮਾਲ ਵੀ ਲੋਕਾਂ ਦਾ ਆਰਡਰ ਦਾ ਬਣਿਆ ਪਿਆ ਸੀ, ਆਪਣਾ ਪੱਲੇ ਦਾ ਤਾਂ ਹੈ ਨਹੀਂ, ਇੰਨਾ ਹੈ ਨਹੀਂ, ਪਿੰਡਾਂ 'ਚ ਬੈਠੇ ਆ। ਜੇ ਇਹਦੇ ਬਾਰੇ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਫਿਰ ਪੰਜਾਬ ਲੈਵਲ ਤੇ ਇਹਦੇ ਧਰਨਾ ਦਵਾਂਗੇ।
ਗਰੀਬ ਸੁਨਿਆਰਾ ਸ਼ਬਦ ਤੁਸੀਂ ਵਰਤਿਆ ਜੀ, ਕਈਆਂ ਨੂੰ ਹਜ਼ਮ ਹੀ ਨਹੀਂ ਹੋਣਾ ਇਹ ਸ਼ਬਦ।
ਹਾਂਜੀ, ਨਾ ਹੋਵੇ ਜੀ, ਗਰੀਬ ਸੁਨਿਆਰ ਲੋਕਾਂ ਦਾ ਆਰਡਰ ਦਾ ਮਾਲ ਹੈ ਜਿਹੜਾ ਅੱਜ ਕੱਲ੍ਹ ਤੁਹਾਨੂੰ ਪਤਾ ਰੇਟ ਇੰਨਾ ਹੋ ਗਿਆ, ਥੋੜ੍ਹਾ ਬਹੁਤਾ ਦੇ ਜਾਂਦੇ ਆ ਵੀ ਬਣਾ ਦਿਓ ਸਮਾਨ, ਪੈਸੇ ਦੇ ਜਾਂਦੇ ਆ, ਉਹ ਸ- ਸਾਰਾ ਲੈ ਗਏ ਪੂੰਜੀ ਜਿਹੜੀ ਸੀ। ਘੱਟ
ਸਾਰਾ ਲੋਕਾਂ ਦਾ ਮਤਲਬ ਉਹ ਜਮਾ ਪਿਆ ਸੀ ਸਮਾਨ ਜੀ।
ਬਿਲਕੁਲ ਪਿਆ ਤਾ ਜੀ। ਹੁਣ ਲੋਕਾਂ ਦਾ ਵਿਆਹ ਆ ਰਿਹਾ ਅੱਗੇ ਪੰਦਰਾਂ ਤਰੀਕ ਤੇ ਵਿਆਹ ਸਟਾਰਟ ਆ,
ਜਿਨ੍ਹਾਂ ਨੇ ਆਰਡਰ ਦਿੱਤੇ ਹੁੰਦੇ ਆ।
ਵਿਆਹ
ਹੁਣ ਸਭ ਨੇ ਆ ਕੇ ਸਾਨੂੰ ਤੰਗ ਕਰਨ ਲਿਆਊ ਕਿੱਥੇ ਆ, ਹੁਣ ਕਿਹਨੂੰ ਕਿਆ ਸਮਝਾਈਏ ਅਸੀਂ ਬੈਠ ਕੇ। ਇੰਨਾ ਸਾਡੇ ਕੋਲ ਕਿੰਨਾ ਕੁ ਪਿੱਛੇ ਬੈਕਅਪ ਪਿਆ ਵੀ ਹਾਂ ਚੱਕ ਚੱਕ ਕੇ ਲਈ ਜਾਉਂਗੇ ਸੁਣ।
ਮਤਲਬ ਇਹ ਨੁਕਸਾਨ ਤੁਹਾਡਾ ਨਹੀਂ, ਕਈ ਘਰ ਚਿੰਤਾ 'ਚ ਪੈ ਜਾਣੇ ਜਾ ਕੇ ਜਿਨ੍ਹਾਂ ਦੇ ਵਿਆਹ ਰੱਖੇ ਹੋਏ ਆ।
ਬਿਲਕੁਲ ਭਾਜੀ, ਮੈਨੂੰ ਫੋਨ ਆਉਣ ਲੱਗ ਗਏ ਜਿਹਦੇ ਦਾ ਪਤਾ ਲੱਗ ਗਿਆ ਲੱਗ ਰਿਹਾ ਨਾ ਲੋਕਾਂ ਨੂੰ ਵੀ ਹਾਂ ਵੀ ਚੋਰੀ ਹੋ ਗਈ, ਸਾਰੇ ਸਭ ਦਾ ਇੱਕੇ ਮਤਲਬ ਕਿ ਸਵਾਲ ਆ, ਭਾਜੀ ਹੁਣ ਕਿਆ ਕਰੂੰਗੇ? ਮੈਂ ਕਿਹਾ ਕੋਈ ਨਹੀਂ, ਦੇਖਦੇ ਹੁਣ ਕਿਆ ਕਰਨ ਅੱਗੇ। ਹੁਣ ਅਸੀਂ ਇੰਨੇ ਕਿੰਨੇ ਕੁ ਲੈਣ ਤੋੜ ਬੈਠੇ ਆਪਾਂ ਉਰੇ ਨਾ ਵੀ ਹਾਂ ਵੀ ਡੇਢ ਦੋ ਕਰੋੜ ਰੁਪਈਆ ਪੱਲੇ ਪਾ ਦੂੰਗੇ ਜਾ ਕੇ।
ਸੋ ਬਿਲਕੁਲ, ਤੇ ਹਾਲਾਤ ਅੰਦਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੰਦਰ ਸੁਨਿਆਰੇ ਦੀ ਦੁਕਾਨ ਤਾਂ ਬਹੁਤ ਮੇਨਟੇਨ ਹੁੰਦੀ ਬਾਈ। ਅੱਛਾ, ਇੱਥੇ ਸੀ ਅਲਮਾਰੀ ਹੈ ਜੀ।
ਇੱਥੇ ਹਾਂ ਨਾ ਸੇਫ ਤੇ ਚੱਕ ਕੇ ਲੈ ਗਏ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਵੀ ਸਾਰਾ ਮ- ਸੁਨਿਆਰਿਆਂ ਦੀ ਦੁਕਾਨ ਤਾਂ ਬਹੁਤ ਸਜਾ ਕੇ ਰੱਖੀ ਹੁੰਦੀ ਆ, ਚਿਣਕੇ ਗਹਿਣਾ ਗੱਟਾ ਲਾਇਆ ਹੁੰਦਾ ਜੀ ਸਾਰਾ।
ਬਿਲਕੁਲ ਭਾਜੀ, ਹੁਣ ਕੁਛ ਵੀ ਨਹੀਂ ਰਿਹਾ। ਦੇਖੋ ਕਬਾੜ ਦੀ ਦੁਕਾਨ ਬਣਾਤੀ ਸੁਨਿਆਰ ਦੀ ਦੁਕਾਨ ਇਹਨਾਂ ਨੇ ਮਿੰਟਾਂ 'ਚ, ਕੁਛ ਵੀ ਨਹੀਂ ਹੈ। ਦੇਖੋ ਕੱਲ੍ਹ ਨੂੰ ਤੁਸੀਂ ਆ ਜਾਓ, ਮੈਨੂੰ ਕਹੋ ਉਹ ਦਿਖਾ ਦੇ ਘਰ ਵਾਲੀ ਵਾਸਤੇ।
ਨਹੀਂ, ਜਿਹੜੇ ਆਹ ਬਾਈ ਗਹਿਣੇ ਜੇ ਪਏ ਆ, ਇਹ ਡੈਮੋ ਆ ਕੀ?
ਇਹ ਤਾਂ ਡੈਮੋ ਨੇ ਭਾਜੀ ਸਾਰੇ ਵਾਲੇ।
ਮਤਲਬ ਉਹਨਾਂ ਨੂੰ ਪਛਾਣ ਵੀ ਇੰਨੀ ਆ ਵੀ ਨਕਲੀ ਕਿਹੜਾ, ਅਸਲੀ ਕਿਹੜਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਭਾਜੀ। ਕੈਮਰੇ ਦੇਖੋ, ਕੈਮਰੇ ਆਹ ਤੋੜਤਾ, ਉਹ ਉਹਦੀ ਤਾਰ ਪੱਟਤੀ ਪਿੱਛੇ ਬਾਹਰ ਵਾਲੇ ਸਾਰੇ ਇਹਨਾਂ ਨੇ ਚੱਕ ਕੇ ਪਰਾਂ ਮਾਰੇ। ਭਾਈ ਕਦੇ ਸੋਚਿਆ ਨਹੀਂ ਸੀਗਾ ਵੀ ਹਾਂ ਵੀ ਜ਼ਿੰਦਗੀ 'ਚ ਇਹੋ ਜਿਹਾ ਦਿਨ ਦੇਖਣਾ ਪੈਣਾ। ਹਲੇ ਸੌ ਮੀਟਰ ਦੀ ਦੂਰੀ ਤੇ ਆਪਣਾ ਥਾਣਾ ਹੈ ਉਰੇ, ਚੌਂਕੀ ਆ ਉਰੇ, ਕਿਆ ਹੁਣ ਬੰਦਾ ਸੇਵ ਕਰ ਲਵੇ।
ਸੋ ਬਾਰ-ਬਾਰ ਗੱਲ ਉਹੀ ਆਈ ਜਾਂਦੀ, ਹਰ ਕਿਸੇ ਦੀ ਜ਼ੁਬਾਨ ਤੇ ਸ਼ਬਦ ਇਹੀ ਆ। ਇਹ ਖਿਲਾਰੇ ਦੇਖ ਕੇ, ਉਜਾੜੇ ਦੇਖ ਕੇ ਇਹ ਇਹ ਗੱਲ ਬਾਰ-ਬਾਰ ਆ ਰਹੀ ਆ ਕਿ ਸੌ ਮੀਟਰ ਦੇ ਉੱਤੇ ਥਾਣਾ ਹੈ ਇੱਥੋਂ, ਤੇ ਹਾਲਾਤ ਤੁਸੀਂ ਦੇਖ ਲਓ। ਇਹ ਮਸ਼ੀਨਾਂ ਕਾਹਦੀਆਂ ਹੁੰਦੀਆਂ ਜੀ? ਇਹ ਇਹ ਵੀ ਇਹ ਵੀ ਸਾਰੀਆਂ ਪੱਟਦੀਆਂ ਜੀ। ਤੁਸੀਂ ਦੇਖੋ ਕਿ ਹਾਲਾਤ ਇਹ ਸੋਨੇ ਦੀ ਦੁਕਾਨ ਦੇ ਆ, ਕਬਾੜ ਤੋਂ ਵੀ ਬੱਤਰ ਹਾਲਾਤ ਕਰਤੇ। ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਲੋਹੇ ਦੀ ਵਰਕਸ਼ਾਪ ਇੱਥੇ ਹੋਵੇ। ਤੇ ਹਾਲਾਤ ਦੇਖੋ ਤੁਸੀਂ ਕੀ ਬਣਾਏ ਹੋਏ ਆ। ਤੇ ਜਿਹੜੀ ਦੁਕਾਨ ਨੂੰ ਉਹ ਭੁਲੇਖੇ ਨਾਲ, ਪਹਿਲਾਂ ਮੈਂ ਤੁਹਾਨੂੰ ਦੱਸੀ ਗੱਲ ਸਭ ਤੋਂ ਕਿ ਉਹ ਕਿਸ ਤਰ੍ਹਾਂ ਵੜੇ ਅੰਦਰ, ਪਹਿਲਾਂ ਉਹ ਤੁਹਾਨੂੰ ਦਿਖਾਉਂਦੇ ਆ ਕਿ ਮਾਰਕੀਟ ਦਾ ਜਿਹੜਾ ਰੂਪ ਆ ਇਹ ਸਾਹਮਣੇ ਤੋਂ, ਇਹ ਸੜਕ ਦੇ ਨਾਲ ਸਾਰੀ ਇਹ ਮਾਰਕੀਟ ਆ। ਉਹਨਾਂ ਨੇ ਪਿੱਛੇ ਖੜ ਕੇ ਅੰਦਾਜ਼ਾ ਲਾਇਆ ਹੋਊਗਾ ਕਿ ਦੁਕਾਨ ਇਹ ਬਣਦੀ ਆ, ਪਰ ਇੱਥੇ ਉਹ ਭੁਲੇਖਾ ਇਸ ਕਰਕੇ ਖਾ ਗਈ ਕਿਉਂਕਿ ਇਸ ਦੁਕਾਨ ਦੀ ਲੰਬਾਈ ਛੋਟੀ ਆ, ਪਰ ਜਿਹੜੀ ਨਾਲ ਵਾਲੀ ਦੁਕਾਨ ਆ ਇਹ ਪਿੱਛੇ ਤੋਂ ਘੁੰਮ ਕੇ ਐਲ ਬਣਦਾ, ਤੇ ਜਦੋਂ ਇਹ ਦੁਕਾਨ ਪਿੱਛੇ ਐਲ ਬਣਦਾ ਤਾਂ ਉਹ ਗਲਤੀ ਨਾਲ ਇਸ ਦੁਕਾਨ 'ਚ ਆ ਜਾਂਦੇ ਆ ਤੇ ਉਹ ਜਿਹੜੀ ਸੰਨ ਲਾਈ ਜਾਂਦੀ ਆ ਉਹ ਲੱਗਣੀ ਸੋਨੇ ਦੀ ਦੁਕਾਨ ਨੂੰ ਹੁੰਦੀ ਹੈ, ਪਰ ਲੱਗ ਜਾਂਦੀ ਆ ਉਹ ਕੱਪੜੇ ਦੀ ਦੁਕਾਨ ਨੂੰ। ਇੱਥੇ ਹਨੇਰਾ ਇਸ ਕਰਕੇ ਵੀ ਆ ਕਿਉਂਕਿ ਇੱਥੇ ਤਾਰਾਂ ਵੀ ਸਾਰੀਆਂ ਪੱਟ ਗਏ।
ਹਾਂਜੀ ਹਾਂਜੀ ਬਈ, ਸਾਰੀਆਂ ਤਾਰਾਂ ਪੱਟ ਗਏ ਸੀ ਜੀ, ਉਹ ਲਾਈਟਾਂ ਲੂਟਾਂ ਸਾਰੀਆਂ ਬੰਦ ਬੰਦ।
ਇੰਨਾ ਵੇਲ ਸੀ ਉਹਨਾਂ ਕੋਲੋਂ ਵੀ ਤਾਰਾਂ ਤੁਰਾਂ ਵੀ ਪੱਟ ਜਾਂਦੇ।
ਮੈਂ ਕਹਿੰਦਾ ਵੀਰ ਤਸ- ਤਸੱਲੀ ਨਾਲ ਕਰਕੇ ਗਏ ਕੰਮ ਬਾਈ, ਦੋ ਦੋ ਘੰਟੇ।
ਤੁਸੀਂ ਦੇਖੋ, ਮੈਂ ਇੱਦੀ ਦਿਖਾਦਾ, ਹੁਣ ਇੱਥੇ ਹੈ ਹਨੇਰਾ ਪਰ ਸੰਨ ਲੱਗਿਆ ਇੱਥੇ ਬੜੇ ਆਰਾਮ ਦੇ ਨਾਲ ਦਿਖ ਰਿਹਾ ਕਿ ਗਲਤੀ ਦੇ ਨਾਲ ਇੱਥੇ ਸੰਨ ਲੱਗ ਗਿਆ, ਜਦੋਂ ਕਿ ਸੁਨਿਆਰੇ ਦੀ ਦੁਕਾਨ ਇੱਥੇ ਖਤਮ ਹੋ ਜਾਂਦੀ ਹੈ। ਸੋ ਇਸ ਦੁਕਾਨ ਦੇ ਮਾਲਕ ਕੌਣ ਆ ਬਾਈ ਜੀ? ਤੁਸੀਂ ਹੋ ਜੀ? ਤੇ ਹੁਣ ਤੁਹਾਡਾ ਫਿਰ ਇੱਥੇ ਕੀ ਕੁਛ ਇਹਨਾਂ ਨੇ
ਇੱਥੇ ਆਪਣਾ ਉਹ ਦੇਖੋ ਜੀ, ਗੱਲਾ ਟੁੱਟਿਆ ਪਿਆ ਜੀ ਸਾਹਮਣੇ। ਉੱਥੋਂ ਜਿੰਨਾ ਵੀ ਕੈਸ਼ ਸੀਗਾ ਉਹ ਸਾਰਾ ਕੈਸ਼ ਚੱਕ ਕੇ ਲੈ ਗਏ ਜੀ, ਸਾਰਾ ਕੈਸ਼ ਲੈ ਗਏ ਜੀ।
ਸਾਰਾ ਕੈਸ਼ ਲੈ ਗਏ? ਕੈਸ਼ ਲੈ ਕੇ ਕੱਪੜਾ ਲੀੜਾ ਇਹ ਤਾਂ ਨਹੀਂ ਛੇੜਿਆ?
ਕੱਪੜਾ ਫਿਲਹਾਲ ਹਜੇ ਤਾਂ ਕੁਛ ਲੱਗ ਨਹੀਂ ਰਿਹਾ, ਬਾਕੀ ਛੇੜਿਆ ਹੋਗਾ ਹੁਣ ਹੌਲੀ ਹੌਲੀ ਪਤਾ ਲੱਗ ਜੂਗਾ ਜੀ।
ਕਿਉਂਕਿ ਐਡੀ ਵੱਡੀ ਦੁਕਾਨ 'ਚ ਪਤਾ ਵੀ ਨਹੀਂ ਲੱਗਦਾ ਪਿਆ ਕਿ।
ਪਤਾ ਵੀ ਨਹੀਂ ਲੱਗਦਾ, ਸਹੀ ਗੱਲ ਹੈ।
ਇਹ ਤੋਂ ਬਾਅਦ ਤੁਹਾਡਾ ਕੋਈ ਸ਼ਟਰ ਸ਼ੂਟਰ ਹੋਰ ਉਹ ਚੀਜ਼ਾਂ ਤਾਂ ਨਹੀਂ ਛੇੜੀਆਂ?
ਸ਼ਟਰ ਨੂੰ ਕੁਛ ਨਹੀਂ ਕਹਿ ਰਿਹਾ ਜੀ, ਬਸ ਮੇਨ ਸਾਡਾ ਉਹੀ ਹੋਲ ਕੀਤਾ ਜੀ ਉਹਨਾਂ ਨੇ, ਉਹੀ ਨੁਕਸਾਨ ਹੈ। ਹਾਂਜੀ ਹਾਂਜੀ ਸਰ।
ਸੋ ਬਿਲਕੁਲ, ਸੋ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਭੁਲੇਖੇ ਨਾਲ ਪਹਿਲਾਂ ਇਸ ਦੁਕਾਨ 'ਚ ਉਹ ਵੜੇ ਸੀ, ਜਿੱਥੋਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਕਿ ਸੰਨ ਬਾਹਰੋਂ ਲਾਈ ਗਈ ਸੀ, ਉਹ ਲੱਗ ਇਸ ਦੁਕਾਨ 'ਚ ਜਾਂਦੀ ਹੈ, ਜਾਣਾ ਹੁੰਦਾ ਸੁਨਿਆਰੇ ਦੀ ਦੁਕਾਨ 'ਚ, ਪਰ ਜਦੋਂ ਉਹ ਰਸਤੇ 'ਚੋਂ ਸੁਨਿਆਰੇ ਦੀ ਦੁਕਾਨ ਨੂੰ ਆ ਰਹੇ ਹੁੰਦੇ ਆ ਤਾਂ ਇੱਕ ਗਰੀਬ ਦੀ ਕੋਠੜੀ ਨੂੰ ਸ਼ਿਕਾਰ ਵਿੱਚ ਹੀ ਨਾਲ ਹੀ ਬਣਾ ਲੈਂਦੇ ਆ। ਤਿੰਨ ਚਾਰ ਜੰਦੇ ਉਹਦੇ ਭੰਨਦੇ, ਇੱਕ ਉਹਦੀ ਰੇਹੜੀ ਲੈ ਜਾਂਦੇ ਆ, ਫਰੂਟ ਲੈ ਜਾਂਦੇ ਆ, ਜੂਸਰ ਲੈ ਜਾਂਦੇ, ਤੇ ਉਸ ਤੋਂ ਬਾਅਦ ਫਿਰ ਬਾਹਰਲੇ ਪਾਸੇ ਤੋਂ
ਆ ਪੇਟੀ ਰੱਖ ਕੇ ਉਹਨਾਂ ਕੈਮਰੇ ਸਾਰੇ
ਸੁਨਿਆਰੇ ਦੀ ਦੁਕਾਨ ਨੂੰ ਆਉਂਦੇ। ਇਹ ਪੇਟੀ ਬਈ,
ਬਾਈ, ਉਹਨਾਂ ਨੇ ਪੇਟੀਆਂ ਤਾਂ ਖਿੱਚ ਕੇ ਨਾ ਉਹ ਸਾਰੇ ਕੈਮਰੇ ਉਹਨਾਂ ਨੇ ਪਹਿ- ਪਹਿਲਾਂ ਇਹ ਉਧਰ ਪਈ ਸੀਗੀ, ਪੇਟੀਆਂ ਦੀ ਦੁਕਾਨ ਆ ਜੀ ਨਾਲ।
ਇਹ ਪੇਟੀ ਕਿੱਥੇ ਪਈ ਸੀ? ਅੱਛਾ, ਇਹ ਪੇਟੀਆਂ ਦੀ ਦੁਕਾਨ ਆ, ਉੱਥੋਂ ਖਿਸਕਾ ਕੇ ਇੱਥੇ ਲਿਆਂਦੀ।
ਦੁਕਾਨ ਆ, ਹਾਂਜੀ ਹਾਂਜੀ, ਨਾਲ ਖਿਸਕਾ ਕੇ ਉਹਨੇ ਕੈਮਰੇ ਤੋੜੇ, ਦੋਹੇ ਕੈਮਰੇ ਲੱਗੇ ਹੋਏ ਸੀਗੇ, ਇੱਕ ਸਾਹਮਣੇ ਲੱਗੇ, ਇੱਕ ਉਧਰ ਲੱਗਿਆ ਜੀ, ਤੋੜਤੇ ਉਹਨਾਂ ਨੇ।
ਅੱਛਾ, ਇੱਕ ਉਹ ਲੱਗਿਆ ਹੋਇਆ ਸੀ ਉੱਪਰ ਕੈਮਰਾ, ਇੱਕ ਉਹ ਉੱਤੇ ਕੈਮਰਾ ਲੱਗਿਆ ਹੋਇਆ ਸੀ, ਉਹ ਵੀ ਤੋੜਤਾ ਪੇਟੀ ਖਿਸਕਾ ਕੇ, ਤੇ ਆਹ ਕੈਮਰੇ ਵੀ ਤੋੜੇ। ਜਿੱਥੇ ਤੱਕ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਕੋਈ ਸਬੂਤ ਨਾ ਬਚੇ, ਉਸ ਹਿਸਾਬ ਨਾਲ ਕੀਤਾ। ਸੋ ਇਹ ਬਹੁਤ ਵੱਡੀ ਚੋਰੀ ਹੈ ਇਸ ਇਲਾਕੇ ਦੇ ਹਿਸਾਬ ਨਾਲ, ਇੱਕ ਗਰੀਬ ਤੋਂ ਲੈ ਕੇ ਇੱਕ ਅਮੀਰ ਤੱਕ ਇੱਕੇ ਮਾਰਕੀਟ ਦੇ ਵਿੱਚ ਕੋਈ ਨਹੀਂ ਬਖਸ਼ਿਆ, ਕੋਈ ਹਿੱਲਾ ਨਹੀਂ ਵਰਤਿਆ ਛੱਡਿਆ, ਜਿਹੜਾ ਵਰਤਨੋਂ ਰਹਿ ਗਿਆ ਹੋਵੇ, ਕੈਮਰੇ ਨਹੀਂ ਛੱਡੇ, ਕੰਧਾਂ ਨਹੀਂ ਛੱਡੀਆਂ, ਸਾਰਾ ਕੁਝ ਕਰ ਗਏ। ਬਈ ਕੀ ਸਮਝਦੇ ਹੋ ਫਿਰ ਹੁਣ ਇਹ ਇਹ ਜਿਹੜੀ ਚੋਰੀ ਹੋਈ ਆ ਸਰਦਾਰ ਸਾਹਿਬ, ਇਹਨੂੰ ਚੋਰੀ ਕਹੋਗੇ, ਡਾਕਾ ਕਹੋਗੇ, ਇਹਨੂੰ ਕੀ ਕਹੋਗੇ ਜੀ?
ਇਹ ਡਾਕਾ ਹੀ ਹੈ ਜੀ, ਚੋਰੀ ਕਾਹਦੀ? ਜਦੋਂ ਲੈ ਗਿਆ ਬੰਦਾ ਕੋਈ ਚੱਕ ਕੇ ਕਿਸੇ ਦਾ ਵਿਚਾਰੇ ਦਾ, ਗਰੀਬ ਦਾ, ਉਹਨੇ ਦੇਣਾ, ਜਿਹਦੇ ਵਿਆਹ ਰੱਖਿਆ ਹੈ, ਉਹਨੂੰ ਮਾਲ ਦੇਣਾ, ਉਹਨੇ ਕਿੱਥੋਂ ਬਣਾ ਕੇ ਦਊ ਛੇਤੀ?
ਸੋ ਇਹ ਜਿਹੜਾ ਲੋਕਾਂ ਦਾ ਇਕੱਠ ਹੈ ਉਹ ਇਸ ਹਰਕਤ ਤੋਂ ਹੈਰਾਨ ਹੈ। ਕੌਣ ਕਰ ਗਿਆ ਇਹ, ਕਿਵੇਂ ਕਰ ਗਿਆ, ਇੰਨੇ ਆਰਾਮ ਨਾਲ ਕਿਵੇਂ ਹੋ ਗਿਆ? ਸਭ ਤੋਂ ਵੱਡਾ ਸਵਾਲ ਹੈ। ਚੌਂਕੀ ਸੌ ਮੀਟਰ ਤੇ ਆ। ਸੋ ਹੁਣ ਚੌਂਕੀ ਇੰਚਾਰਜ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਜੀ।
ਬੋਲਿਓ ਨਾ ਵੀਰੇ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਲੇ ਵਿਅਸਤ।
ਹੈਲੋ।
ਹਾਂਜੀ ਹਾਂਜੀ, ਹੈਲੋ।
ਸਰ, ਸਤਿ ਸ਼੍ਰੀ ਅਕਾਲ ਜੀ। ਚੌਂਕੀ ਇੰਚਾਰਜ ਸਾਹਿਬ ਗੱਲ ਕਰ ਰਹੇ ਹੋ ਜੀ ਬਹਿਰਾਮਪੁਰ ਤੋਂ?
ਜੀ ਜੀ।
ਸਰ, ਮੈਂ ਸਤਨਾਮ ਸਿੰਘ ਗੱਲ ਕਰ ਰਿਹਾ ਜੀ, punjabi lok channel ਤੋਂ ਪੱਤਰਕਾਰ। ਤੁਹਾਨੂੰ ਔਨ ਰਿਕਾਰਡ ਲੈ ਰਿਹਾ ਸੀ ਇਸ ਸਮੇਂ, ਤੁਹਾਡਾ ਵਰਸ਼ਨ ਲੈਣਾ ਸੀ ਜੀ।
ਹਾਂਜੀ ਭਾਜੀ। ਹਾਂਜੀ ਭਾਜੀ।
ਸਰ, ਇੱਥੇ ਚੋਰੀ ਹੋਈ ਹੈ ਜੀ, ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਜੀ, ਉਹਦੇ ਨਾਲ ਨਾਲ ਦੋ ਤਿੰਨ ਦੁਕਾਨਾਂ ਹੋਰ ਚੋਰੀ ਕਰ ਲਈਆਂ ਜੀ।
ਹਾਂਜੀ ਭਾਜੀ, ਹਾਂਜੀ। ਹਾਂਜੀ ਭਾਜੀ, ਹਾਂਜੀ ਭਾਜੀ।
ਤੇ ਲੋਕਾਂ ਦਾ ਇਲਜ਼ਾਮ ਬਾਰ-ਬਾਰ ਇਹੀ ਹੈ ਜੀ ਵੀ ਪੁਲਿਸ ਚੌਂਕੀ ਸੌ ਮੀਟਰ ਦੇ ਜਾਂ ਨੇੜੇ ਹੈ ਜੀ।
ਨਹੀਂ ਸੌ ਨਹੀਂ ਸੌ ਮੀਟਰ ਦਾ ਨਹੀਂ, ਚਲੋ ਆ ਜਾਂਦੇ ਆ ਉਹਨੇ। ਅਹ, ਚਲੋ ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ?
ਸਰ, ਕਹਿਣਾ ਤਾਂ ਇਹੀ ਚਾਹੁੰਦਾ ਜੀ ਵੀ ਲੋਕ ਬੜੇ ਪਰੇਸ਼ਾਨ ਆ, ਇਸ ਗੱਲ ਤੋਂ ਹੈਰਾਨ ਆ ਵੀ ਸੇਫਟੀ ਸਾਡੀ ਕਾਹਦੀ ਹੈ ਜੀ, ਵੀ ਅਸੀਂ ਜੇ ਇੰਨੀ ਨੇੜੇ ਰਹਿ ਕੇ।
ਨਹੀਂ ਨਹੀਂ ਭਾਜੀ, ਸਾਡੇ ਵੱਲੋਂ ਤਾਂ ਅਸੀਂ ਤਾਂ ਰਾਤ ਵੀ ਗਸ਼ਤੇ ਸੀਗੇ, ਰਾਤ ਵੀ ਸੀਗੇ, ਅਸੀਂ ਨਾਕਾ ਵੀ ਲਾਇਆ ਸੀ ਪਹਿਲਾਂ।
ਹਾਂ
ਉਹਦੇ ਪਹਿਲਾਂ ਨਾ ਅੱਠ ਨੌ ਵਜੇ ਨਾਕਾਬੰਦੀ ਵੀ ਕੀਤੀ ਸੀ। ਰਾਤ ਵੀ ਅਸੀਂ ਤਾਂ ਗਸ਼ਤੇ ਹੁੰਦੇ ਆ, ਰੋਜ਼ ਰੂਟੀਨ ਚ ਗਸ਼ਤੇ ਹੁੰਦੇ ਭਾਜੀ, ਰੋਜ਼ ਹੁੰਦੇ ਆ।
ਜੀ
ਇੱਦਾਂ ਇੱਦਾਂ ਤਾਂ ਕੋਈ ਇਸ਼ੂ ਨਹੀਂ ਹੈਗਾ।
ਸਰ, ਪਰ ਚੋਰਾਂ ਨੂੰ ਤਾਂ ਭੈ ਨਹੀਂ ਜੀ ਕੋਈ ਪੁਲਿਸ ਦਾ। ਚੋਰ ਤਾਂ ਜੀ ਤਿੰਨ ਚਾਰ ਘੰਟੇ ਲਾ ਕੇ ਜੀ ਫਰੂਟ ਵੀ ਲੈ ਗਏ, ਜੂਸਰ ਵੀ ਲੈ ਗਏ ਜੀ, ਇਹ ਕਹਿੰਦੇ
ਭਾਜੀ ਲੱਗੇ ਹੋਏ ਆ, ਅਸੀਂ ਇਸੇ ਕੰਮ ਤੇ ਲੱਗੇ ਹੋਏ ਆ ਸਵੇਰ ਦੇ ਨਾ, ਟੀਮਾਂ ਬਣਾ ਕੇ ਲੱਗ ਲਾ। ਹੁਣ ਵੀ ਕੈਮਰੇ ਚੈੱਕ ਕਰ ਰਹੇ ਆ ਖੋਖਰਾਂ ਨਾ ਲੱਗੇ, ਪ੍ਰਧਾਨ ਜੀ ਦੇ ਘਰੇ ਕੈਮਰੇ ਚੈੱਕ ਕਰ ਰਹੇ ਆ ਸਾਰੇ।
ਜੀ।
ਅਸੀਂ ਪੂਰਾ ਜ਼ੋਰ ਲਾਇਆ ਹੋਇਆ ਭਾਜੀ, ਸੌ ਪਰਸੈਂਟ ਆਪਾਂ ਫੜਨਾ।
ਸਰ, ਇੰਨੇ ਬੇਖੌਫ ਕਿਉਂ ਆ ਜੀ ਬਹਿਰਾਮਪੁਰ ਦੇ ਵਿੱਚ ਚੋਰ ਜੀ?
ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਇਸ ਵਾਰ ਪੂਰੀ ਕੋਸ਼ਿਸ਼ ਕਰ ਰਹੇ ਹਾਂ ਆਪਾਂ, ਸੌ ਪਰਸੈਂਟ ਫੜਾਂਗੇ ਬੰਦਿਆਂ ਨੂੰ ਜੀ।
ਜਿਹੜੇ ਗਰੀਬ ਸਰ ਲੁੱਟੇ ਗਏ ਜੀ, ਇਹਨਾਂ ਦਾ ਮੁੜ ਜੂਗਾ ਮਾਲ?
ਬਿਲਕੁਲ ਜੀ ਬਿਲਕੁਲ, ਸੌ ਪਰਸੈਂਟ ਫੜਾਂਗੇ ਬੰਦਿਆਂ ਨੂੰ ਭਾਜੀ, ਸੌ ਪਰਸੈਂਟ ਫੜਾਂਗੇ
ਸਰ, ਲੋਕਾਂ ਦਾ ਤਾਂ ਜੀ ਆਫ ਰਿਕਾਰਡ ਇਹ ਵੀ ਸ਼ੰਕਾ ਵੀ ਕੱਲ੍ਹ ਨੂੰ ਇੱਥੇ ਬੈਂਕ ਵੀ ਨਾਲ ਹੈ ਜੀ, ਇਹ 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 ਬਚ ਗਿਆ, ਗਨੀਮਤ ਰਹੀ ਜੀ।
ਭਾਜੀ। ਮੈਂ ਕਿਹਾ ਅਸੀਂ ਇਹੀ ਕਰ ਰਹੇ ਹਾਂ, ਬਿਲਕੁਲ ਇਹੀ ਅਹ, ਲੱਗੇ ਹੋਏ ਸੀ, ਕਿਸ ਤੇ ਲੱਗੇ ਹੋਏ ਭਾਈ ਸਵੇਰ ਦੇ। ਸਾ- ਸਾਡੀਆਂ ਟੀਮਾਂ ਹੋਰ ਵੀ ਲੱਗੀਆਂ ਹੋਈਆਂ, ਟੈਕਨੀਕਲ ਟੀਮਾਂ ਵੀ ਲੱਗੀਆਂ ਹੋਈਆਂ, ਅਸੀਂ ਕੰਮ ਤੇ ਲੱਗੇ ਹੋਏ ਭਾਜੀ।
ਕਿੰਨੀ ਛੇਤੀ ਸਰ ਤੁਸੀਂ ਦਾਅਵਾ ਕਰਦੇ ਹੋ ਵੀ ਲੱਭ ਲਓਗੇ ਚੋਰਾਂ ਨੂੰ?
ਆਪਾਂ ਕੋਸ਼ਿਸ਼ ਕਰ ਰਹੇ ਜਿੰਨੀ ਜਲਦੀ ਹੋ ਸਕਦਾ, ਦੇਖੋ ਕਿੰਨੀ ਜਲਦੀ ਹੁੰਦਾ ਜੀ, ਕੋਸ਼ਿਸ਼ ਕਰ ਰਹੇ ਆਪਾਂ।
ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਸਰ ਤੁਹਾਡਾ ਜੀ।
ਹਾਂਜੀ।
ਪਰ ਸਵਾਲ ਪੁਲਿਸ ਦੇ ਉੱਤੇ ਬਹੁਤ ਵੱਡੇ ਹੈ ਜੀ, ਪੁਲਿਸ ਦੇ ਉੱਤੇ ਬਹੁਤ ਵੱਡੇ ਸਵਾਲ ਹੈ, ਕਿਉਂਕਿ ਮੇਨ ਮਾਰਕੀਟ ਦੇ ਵਿੱਚ ਚੋਰੀ ਹੋਈ ਹੈ, ਧੜੱਲੇ ਨਾਲ ਹੋਈ ਹੈ, ਗਰੀਬ ਤੋਂ ਲੈ ਕੇ ਅਮੀਰ ਤੱਕ ਲੁੱਟਿਆ ਗਿਆ, ਕੁਝ ਵੀ ਨਹੀਂ ਛੱਡਿਆ, ਥਾਣਾ ਨੇੜੇ ਆ। ਇਹਨਾਂ ਸਵਾਲਾਂ ਦਾ ਜਵਾਬ ਕੀ ਹੈ? ਕੋਸ਼ਿਸ਼ ਕਰ ਰਹੇ ਹਾਂ। ਇਹ ਕੋਸ਼ਿਸ਼ ਚੋਰੀ ਹੋਣ ਤੋਂ ਬਾਅਦ ਹੀ ਹੋਊਗੀ, ਬਾਅਦ ਹੀ ਕੀਤੀ ਜਾਂਦੀ ਹੈ, ਜਾਂ ਪਹਿਲਾਂ ਵੀ ਕੋਈ ਚੋਰਾਂ ਨੂੰ, ਠੱਗਾਂ ਨੂੰ, ਲੁਟੇਰਿਆਂ ਨੂੰ, ਡਾਕੂਆਂ ਨੂੰ ਪੁਲਿਸ ਦਾ ਕੋਈ ਭੈ ਹੋਣਾ ਚਾਹੀਦਾ? ਇਹ ਕਿਉਂ ਨਹੀਂ ਹੋ ਸਕਿਆ? ਕਿਉਂ ਲੋਕ ਇਹ ਅਸਹਾਏ, ਅਸਮਰੱਥ, ਹੈਰਾਨ ਮਹਿਸੂਸ ਕਰ ਰਹੇ ਆ? ਬਹੁਤ ਸਾਰੇ ਸਵਾਲ ਆ, ਇਹਨਾਂ ਦਾ ਜਵਾਬ ਕਦੀ ਮਿਲੂਗਾ ਜਾਂ ਫਿਰ ਇਹ ਹੈਰਾਨੀ ਦੇ ਜਿਹੜੇ ਸਵਾਲ ਆ ਲੋਕਾਂ ਦੇ ਮੂੰਹ ਤੇ ਜਿਹੜੇ ਭਾਵ ਹੈ, ਇਸੇ ਤਰ੍ਹਾਂ ਬਰਕਰਾਰ ਰਹਿਣਗੇ? ਹੋਊਗਾ ਕੀ, ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.